ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khalsa Travel tv ਦੇਖਦੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦਿਖਾਵਾਂਗੇ ਆਪਾਂ ਗੁਰਦੁਆਰਾ ਸਾਹਿਬ, ਕਰਾਵਾਂਗੇ ਦਰਸ਼ਨ ਦੀਦਾਰੇ ਤੇ ਬਣੇ ਰਹੋ ਜੀ ਬਲੌਗ ਦੇ ਨਾਲ। ਤੇ ਜਿਨ੍ਹਾਂ ਨੇ ਵੀ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਜਰੂਰ ਸਬਸਕ੍ਰਾਈਬ ਕਰ ਲੈਣ, ਕਰਕੇ ਆਪਾਂ ਨਵੀਆਂ ਨਵੀਆਂ ਵੀਡੀਓ ਇਸ ਚੈਨਲ ਤੇ ਲੈ ਕੇ ਆਉਂਦੇ ਰਹਿੰਦੇ ਆ ਤੇ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਉਂਦੇ ਆ ਜੀ ਤੇ ਮਿਲਦੇ ਆ ਜੀ ਉੱਥੇ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ ਸਾਧ ਸੰਗਤ ਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਪਿੰਡ GunaChor, ਜਿੱਥੇ ਕਿ ਧੰਨ ਧੰਨ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਆ। ਤੇ ਇਹ ਗੁਰਦੁਆਰਾ ਸਾਹਿਬ ਡਿਸਟ੍ਰਿਕਟ ਨਵਾਂਸ਼ਹਿਰ, ਤਹਿਸੀਲ ਬੰਗੇ ਦੇ ਵਿੱਚ ਸਰਸ਼ੋਭਿਤ ਆ ਜੀ। ਜਦੋਂ ਇਹ ਆਪਾਂ ਬੰਗਿਆਂ ਤੋਂ ਫਿਲੌਰ ਸਾਈਡ ਨੂੰ ਆਉਂਦੇ ਆ ਜੀ, ਮੁਕੰਦਪੁਰ ਵੱਲ ਨੂੰ, GunaChor ਦਾ ਅੱਡਾ ਰੋਡ ਦੇ ਉੱਤੇ ਹੀ ਆਉਂਦਾ ਹੈ ਜੀ। ਲਓ ਜੀ, ਹੁਣ ਆਪਾਂ ਬਾਬਾ ਜੀ ਤੋਂ ਲਵਾਂਗੇ ਪ੍ਰਸ਼ਾਦ।
ਹਾਂਜੀ ਹਾਂਜੀ ਹਾਂਜੀ, ਮੰਨਦੇ ਆ ਹਲਵਾਈਆਂ ਦੇ ਪੰਜਾਹ ਜੀ, ਅਸੀਂ ਉੱਥੋਂ ਲਿਆ ਕੇ ਵੇਚਦੇ ਹਾਂ ਭੈਣ ਦਸ ਰੁਪਏ।
ਬਾਬਾ ਜੀ, ਅੰਦਰ ਕਾਹਦਾ ਪ੍ਰਸ਼ਾਦ ਚੜ੍ਹਦਾ ਆ ਜੀ?
ਜਿਹੜਾ ਮਰਜ਼ੀ ਚਾੜਦਾ ਭਾਜੀ, ਮਿੱਠਾ ਪ੍ਰਸਾਦ ਚੜਦਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਆ ਲਓ ਜੀ, ਜਦੋਂ ਵੀ ਆਵੋ ਆ ਬਾਬਾ ਜੀ ਕੋਲ ਜ਼ਰੂਰ ਪ੍ਰਸ਼ਾਦ ਲੈਣ ਰੁਕਿਓ ਜੀ।
ਨਹੀਂ ਚੜਦਾ ਮਿੱਠਾ ਹੀ ਹੈ ਭਾਜੀ, ਬਾਕੀ ਨਹੀਂ ਬੇਸਣ ਚਾੜ ਦੋ ਤੁਸੀਂ, ਪਤੀਸਾ ਚਾੜ ਦੋ, ਫੁੱਲੀਆਂ ਚਾੜ ਦੋ, ਜੋ ਮਰਜ਼ੀ ਚਾੜ।
ਠੀਕ ਹੈ, ਠੀਕ ਹੈ ਜੀ।
ਲਓ ਜੀ ਸਾਧ ਸੰਗਤ ਜੀ, ਇਹ ਹੈ ਗੁਰਦੁਆਰਾ ਧੰਨ ਧੰਨ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ, ਜੋ ਕਿ GunaChor ਦੇ ਵਿੱਚ ਸਰਸ਼ੋਭਿਤ ਹੈ ਜੀ। ਤੁਸੀਂ ਦਰਸ਼ਨ ਕਰ ਰਹੇ ਹੋ ਧੰਨ ਧੰਨ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ। ਤੇ ਗੁਰੂ ਘਰ ਦੇ ਬਾਹਰ ਬਹੁਤ ਸਾਰੀਆਂ ਦੁਕਾਨਾਂ ਪ੍ਰਸ਼ਾਦਾਂ ਵਾਲੀਆਂ ਲੱਗੀਆਂ ਹੋਈਆਂ ਆ ਤੇ ਤੁਸੀਂ ਬਾਹਰੋਂ ਹੀ ਪ੍ਰਸ਼ਾਦ ਲੈ ਲੈ ਕੇ ਅੰਦਰ ਮੱਥਾ ਟੇਕ ਸਕਦੇ ਆ ਜੀ। ਤੇ ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਜੀ। ਇਹ ਗੁਰਦੁਆਰਾ ਸਾਹਿਬ ਡਿਸਟ੍ਰਿਕਟ ਨਵਾਂਸ਼ਹਿਰ, ਤਹਿਸੀਲ ਬੰਗਾ ਦੇ ਵਿੱਚ ਸਰਸ਼ੋਭਿਤ ਹੈ ਜੀ। ਤੇ ਆਪਾਂ ਪਹਿਲਾਂ GunaChor ਦਾ ਅੱਡੇ ਬਾਰੇ ਵੀ ਤੁਹਾਨੂੰ ਦੱਸਿਆ, ਤੇ ਜੋ ਕਿ ਮੇਨ ਰੋਡ ਦੇ ਉੱਤੇ ਹੀ ਪੈ ਜਾਂਦਾ ਆ। ਤੇ ਅੱਜ ਸੀਗਾ ਐਤਵਾਰ ਤੇ ਸੰਗਤ ਦਾ ਭਾਰੀ ਇਕੱਠ ਸੀ ਜੀ। ਗੁਰਦੁਆਰਾ ਸਾਹਿਬ ਦੇ ਅੰਦਰ ਵੜਦੇ ਹੀ ਸਾਰ ਖੱਬੇ ਪਾਸੇ ਜੋੜਾ ਘਰ ਬਣਿਆ ਹੋਇਆ ਹੈ ਜੀ ਗੁਰਦੁਆਰਾ ਸਾਹਿਬ ਦੇ, ਤੇ ਤੁਸੀਂ ਆਪਣਾ ਜੋੜਾ ਜਮ੍ਹਾਂ ਕਰਾ ਕੇ ਤੇ ਅੰਦਰ ਮੱਥਾ ਟੇਕਣ ਜਾ ਸਕਦੇ ਆ ਜੀ। ਤੇ ਬਹੁਤ ਹੀ ਆਦਰ ਭਾਵਨਾ ਨਾਲ ਸੰਗਤ ਆਉਂਦੀ ਆ ਜੀ, ਮੱਥਾ ਟੇਕਦੀ ਆ ਤੇ ਆਪਣੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰਦੀ ਆ ਜੀ। ਤੇ ਸੰਗ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਤਾਂ ਦੂਰ ਦੂਰ ਨਗਰਾਂ ਦੇ ਵਿੱਚ Raja Sahib Ji ਦੀ ਬਹੁਤ ਮਾਨਤਾ ਹੈ ਜੀ। ਤੇ ਅੱਜ ਦਿਨ ਸੀਗਾ ਐਤਵਾਰ, ਤਾਂ ਅਸੀਂ ਵੀ ਅੱਜ ਵਿਚਾਰ ਬਣਾਇਆ ਵੀ ਅੱਜ ਜ਼ਰੂਰ Raja Sahib Ji ਦੇ ਦਰਸ਼ਨ ਕਰਨ ਚੱਲੀਏ, ਦਰਸ਼ਨ ਦਿਦਾਰਿਆਂ ਲਈ, ਤੇ ਸਾਧ ਸੰਗਤ ਨੂੰ ਵੀ ਕਰਾਈਏ। ਤੇ ਸਾਡਾ ਮਕਸਦ ਹੁੰਦਾ ਆ ਜੀ, ਜਦੋਂ ਵੀ ਅਸੀਂ ਗੁਰੂ ਘਰ 'ਚ ਜਾਂਦੇ ਹਾਂ, ਅਸੀਂ ਜ਼ਰੂਰ ਉੱਥੇ ਦੀ ਵੀਡੀਓ ਸ਼ੂਟ ਕਰਦੇ ਹਾਂ ਤੇ ਦਰਸ਼ਨ ਦਿਦਾਰੇ ਸੰਗਤ ਨੂੰ ਵੀ ਕਰਾਉਂਦੇ ਹਾਂ ਤਾਂ ਆਪ ਵੀ ਕਰਦੇ ਹਾਂ ਜੀ। ਧੰਨ ਧੰਨ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ। Raja Sahib Ji ਦਾ ਬੜਾ ਹੀ ਉੱਚਾ ਸੁੱਚਾ ਜੀਵਨ ਹੈ। Raja Sahib Ji ਦਾ ਜਨਮ ਪਿੰਡ ਬੱਲੋ ਕੇ ਨਾਨਕਿਆਂ ਘਰ ਸੰਨ ਅਠਾਰਾਂ ਸੌ ਬਾਹਠ ਨੂੰ ਹੋਇਆ। Raja Sahib Ji ਦਾ ਜੱਦੀ ਪਿੰਡ ਮੰਨਣਹਾਰਾ, ਜੋ ਕਿ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਹੈ। Raja Sahib Ji ਦੇ ਪਿਤਾ ਜੀ ਦਾ ਨਾਮ ਮੰਗਲ ਦਾਸ ਜੀ ਅਤੇ ਮਾਤਾ ਦਾ ਨਾਮ ਮਾਤਾ ਸਾਹਿਬ ਦੇਵੀ ਜੀ। Raja Sahib Ji ਦੇ ਪਿੰਡ ਮੂਸਾਪੁਰ ਵਿਖੇ ਮੌਲਵੀ ਸ਼ਾਹੁਦੀਨ ਕੋਲ ਵਿੱਦਿਆ ਪ੍ਰਾਪਤ ਕੀਤੀ। Raja Sahib Ji ਚੌਦਾਂ ਸਾਲ ਦੀ ਉਮਰ ਵਿੱਚ ਪਿੰਡ ਮਹਿਰਮਪੁਰ ਵਿਖੇ ਸੰਤ ਗੰਗਾ ਦਾਸ ਜੀ ਦੇ ਡੇਰੇ ਵਿੱਚ ਸੰਤਾਂ ਦੀ ਮੰਡਲੀ ਦੇ ਨਾਲ ਆਏ। ਫਿਰ ਅੱਗੇ ਪਿੰਡ ਝਿੰਗੜਾ ਵਿਖੇ ਬਾਬਾ ਜਵਾਹਰ ਸਿੰਘ ਜੀ ਦੇ ਨਾਲ ਮਿਲਾਪ ਹੋਇਆ। ਬਚਪਨ ਤੋਂ ਹੀ ਪਰਮਾਤਮਾ ਦੇ ਪ੍ਰੇਮ ਦੀ ਚੇਟਕ ਲੱਗੀ ਹੋਈ ਸੀ। ਬਾਬਾ ਜਵਾਹਰ ਸਿੰਘ ਜੀ ਦੇ ਦਰਸਾਏ ਹੋਏ ਮਾਰਗ 'ਤੇ ਚੱਲ ਕੇ ਪਰਮਾਤਮਾ ਨਾਲ ਇੱਕ ਮਿੱਕ ਹੋ ਗਏ। ਜਿੱਥੇ Raja Sahib Ji ਨੇ ਨਾਨਕਿਆਂ ਨੂੰ ਤਾਰਿਆ, ਦਾਦਕਿਆਂ ਨੂੰ ਤਾਰਿਆ, ਉੱਥੇ ਹੀ ਪਿੰਡ ਰੈਪੇ ਵਿੱਚ ਗੁਰਦੁਆਰਾ ਤਖਤ ਸਾਹਿਬ ਤਮੀਰ ਕਰਵਾਇਆ। ਪਿੰਡ ਝਿੰਗੜਾ ਵਿੱਚ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਉਸਾਰਿਆ। ਪਿੰਡ GunaChor ਵਿੱਚ ਗੁਰਦੁਆਰਾ ਸਰੋਵਰ ਸਾਹਿਬ ਉਸਾਰਿਆ। ਪਿੰਡ ਗੋਸਾਲਾਂ ਦੀ ਧਰਤੀ 'ਤੇ ਗੁਰਦੁਆਰਾ ਮੰਜੀ ਸਾਹਿਬ ਉਸਾਰਿਆ। ਪਿੰਡ ਸੁੰਝੋ ਦੀ ਧਰਤੀ 'ਤੇ ਗੁਰਦੁਆਰਾ ਬੰਗਲਾ ਸਾਹਿਬ ਜੀ ਦੀ ਸਿਰਜਣਾ ਕੀਤੀ। ਪਿੰਡ Raja Saheb mazara ਵਿਖੇ ਸੰਨ ਉੱਨੀ ਸੌ ਇਕਾਹਠ ਨੂੰ ਰੋਸਖਾਨਾ ਸਾਹਿਬ ਜੀ ਦੀ ਰਚਨਾ ਕਰਕੇ ਮਾਣ ਦਿੱਤਾ। ਇਸ ਨਗਰ ਨੂੰ Raja Sahib da mazara ਕਰਕੇ ਸਾਰੀ ਦੁਨੀਆ 'ਚ ਜਾਣਿਆ ਜਾਂਦਾ ਹੈ। ਸੰਨ ਉੱਨੀ ਸੌ ਤਿੰਨ ਵਿੱਚ ਆਪ ਜੀ ਨੇ ਮਹਾਨ ਰਚਨਾ ਭਗਵਾਨ ਬਿਲਾਸ ਰਚੀ। ਤੁਸੀਂ ਇਸ ਦੇ ਨਾਮ ਤੋਂ ਸਮਝ ਸਕਦੇ ਹੋ ਕਿ ਜਿਹੜੇ ਉਹਦੇ ਨਾਲ ਰਹਿੰਦੇ ਨੇ, ਉਹੀ ਉਹਦੇ ਨਾਲ ਗੱਲ ਕਰ ਸਕਦੇ ਸਨ। ਜਿਸ ਵਿੱਚ ਪਰਮਾਤਮਾ ਦੀ ਉਸਤਤ, ਗੁਰੂ ਦੀ ਮਹੱਤਤਾ ਅਤੇ ਪਰਮਾਤਮਾ ਦਾ ਇੱਕ ਸੰਦੇਸ਼ ਦਿੱਤਾ। ਮਨੁੱਖ ਨੂੰ ਚੰਗਾ ਜੀਵਨ ਜੀਣ ਵਾਸਤੇ ਵਹਿਮਾਂ ਭਰਮਾਂ ਦਾ ਖੰਡਨ ਕੀਤਾ। Raja Sahib Ji ਦੀ ਇਸ ਹੱਥ ਲਿਖਤ ਮਹਾਨ ਰਚਨਾ ਨੂੰ ਸਭ ਨੂੰ ਪੜ੍ਹਨਾ ਚਾਹੀਦਾ ਹੈ। ਸੰਨ ਉੱਨੀ ਸੌ ਸੱਤ ਵਿੱਚ Raja Sahib Ji ਦਾ ਮਿਲਾਪ ਪਟਿਆਲਾ ਵਿਖੇ ਬਾਬਾ ਸਾਹਿਬ ਦਾਸ ਜੀ ਦੇ ਨਾਲ ਹੋਇਆ। ਤੀਹ ਅਗਸਤ ਸੰਨ ਉੱਨੀ ਸੌ ਚਾਲੀ ਨੂੰ Raja Sahib Ji ਮਜ਼ਾਰਾ ਵਿਖੇ ਆਪ ਜੋਤੀ ਜੋਤ ਸਮਾ ਗਏ। ਅਠਾਰਾਂ ਭਾਦੋ ਸੰਨ ਉੱਨੀ ਸੌ ਚਾਲੀ ਨੂੰ ਰੋਸਖਾਨਾ ਮਜ਼ਾਰਾ ਰਾਜਾ ਸਾਹਿਬ ਵਿਖੇ ਆਪ ਜੀ ਦਾ ਸੰਸਕਾਰ ਕੀਤਾ ਗਿਆ, ਜਿਸ ਥਾਂ 'ਤੇ ਸੁੰਦਰ ਆਲੀਸ਼ਾਨ ਦਰਬਾਰ ਦੀ ਸਥਾਪਨਾ ਕੀਤੀ ਗਈ। Raja Sahib Ji ਨੇ ਆਪਣੀ ਕੋਈ ਵੀ ਤਸਵੀਰ ਨਹੀਂ ਖਿਚਾਈ ਅਤੇ Raja Sahib Ji ਦੀ ਆਪ ਦੀ ਕੋਈ ਵੀ ਤਸਵੀਰ ਨਹੀਂ ਹੈ। ਅਠੱਤਰ ਸਾਲ ਆਪ ਜੀ ਸਵਾਸ ਸਵਾਸ ਪਰਮਾਤਮਾ ਦਾ ਨਾਮ ਜਪਦੇ ਰਹੇ ਅਤੇ ਦੂਜਿਆਂ ਨੂੰ ਜਪਾਉਂਦੇ ਰਹੇ। ਅਨੇਕਾਂ ਹੀ ਉਪਕਾਰ ਵਾਲੇ ਕੰਮ ਕੀਤੇ। ਇਹ ਸੀ ਜੀ ਗੁਰਦੁਆਰਾ Raja Sahib Ji ਦਾ ਇਤਿਹਾਸ ਬਾਰੇ। ਜਿਹੜੀ ਵੀ Khalsa Travel tv ਨਾਲ ਸੰਗਤ ਜੁੜੀ ਆ ਜਾਂ ਇਸ ਵੀਡੀਓ ਨੂੰ ਦੇਖਦੇ ਪਏ ਆ, ਉਹ ਜ਼ਰੂਰ ਲਾਈਕ ਕਰਨ, ਕਮੈਂਟ ਕਰਨ, ਸ਼ੇਅਰ ਕਰਨ ਅਤੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰਨ, ਸਬਸਕ੍ਰਾਈਬ ਕਰਨ, ਤਾਂ ਕਿ ਜਿਹੜੀਆਂ ਆਉਣ ਵਾਲੀਆਂ ਵੀਡੀਓ ਆ ਉਹ ਸਾਧ ਸੰਗਤ ਜੀ ਤੁਹਾਡੇ ਤੱਕ ਪਹੁੰਚ ਸਕਣ ਅਤੇ ਆਪਾਂ ਗੁਰਦੁਆਰਾ ਇਤਿਹਾਸਿਕ ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਵਾਂਗੇ। ਇਹ ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।